ਉਧਰ ਆਪਾਂ ਪਹਿਲਾਂ ਖਬਰਾਂ ਸੁਣਦੇ ਸੀ ਕਿ ਕੁਛ ਕਾਲਸ ਜਿਹੜੀਆਂ ਉਹ ਡਾਇਰੈਕਟ ਗੈਂਗਸਟਰ ਵੱਲੋਂ ਆਉਂਦੀਆਂ ਹੁੰਦੀਆਂ ਤੇ ਕੁਛ ਉਹਨਾਂ ਦੇ ਨਾਮ ਤੇ ਆਈ ਜਾਂਦੀਆਂ ਨੇ, ਪਰ ਕੁਛ ਮਸਲੇ ਇੱਦਾਂ ਦੇ ਵੀ ਹੈ ਕਿ ਕੋਈ ਆਪ ਹੀ ਆਪਣੇ ਆਪ ਨੂੰ ਕਹਿੰਦੇ ਕਾਲ ਕਰਵਾ ਲੈਂਦਾ। ਇੱਕ ਸਰਪੰਚ ਵਾਲਾ ਮਸਲਾ ਹੈ ਤੇ ਸਰਪੰਚ ਵੀ ਇੱਕ ਭਾਜਪਾ ਦੇ ਨੇਤਾ ਦਾ ਨੇੜੂ ਦੱਸਿਆ ਜਾ ਰਿਹਾ। ਕੀ ਮਸਲਾ ਹੈ ਜੀ ਇਹ?
ਨਹੀਂ, ਬਿੱਟੂ ਦਾ ਨੇੜੂ ਹੈ, ਭਾਜਪਾ ਨੇਤਾ ਦਾ ਕੀ ਮਤਲਬ ਹੈ?
ਹੂੰ
ਭਾਜਪਾ ਦਾ ਮੰਤਰੀ ਹੈ ਬਿੱਟੂ, ਰਵਨੀਤ ਬਿੱਟੂ।
ਜੀ।
ਤੇ ਦੇਖੋ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਪਹਿਲਾਂ ਵੀ ਹੁੰਦਾ ਰਿਹਾ ਪੰਜਾਬ 'ਚ।
ਹੂੰ
ਇੱਕ ਹਿੰਦੂ ਜਥੇਬੰਦੀ ਦੇ ਲੀਡਰ ਨੇ ਆਪਣੇ ਪੱਟ 'ਚ ਗੋਲੀ ਮਰਵਾਈ ਤੇ ਪੁਲਿਸ ਨੇ ਜਦੋਂ ਵੇਖਿਆ ਕਿ ਕਮਾਲ ਦੀ ਗੱਲ ਇਹ ਆ, ਪੈਂਟੇ ਦੀ ਸਾਬਤੀ ਆ ਤੇ ਪੱਟ 'ਚ ਛੇਕ ਕਰਾਈ ਫਿਰਦਾ, ਐਸੀ ਕਿਹੜੀ ਗੋਲੀ ਹੈ ਵੀ ਜਿਹੜੀ ਥੱਲਿਓਂ ਦੀ ਐ ਧਰਤੀ 'ਚ ਜਾ ਕੇ ਤੇ ਤਾਂਹ ਨੂੰ ਚੜ੍ਹ ਕੇ ਐ ਵੱਜ ਗਈ ਆ, ਵੀ ਐ ਗਈ, ਐ ਆਈ, ਐ ਆਈ, ਇਹ ਕਿਹੜੀ ਗੋਲੀ ਹੈ?
ਹੂੰ ਜੀ। ਆਹੋ ਆਹੋ, ਪੈਂਟ ਪੈਂਟ ਛੱਡਦੀ ਹੈ।
ਮਤਲਬ ਕਿ ਫੜਿਆ ਗਿਆ ਉਹ ਤੇ ਗੋਲੀ ਉਹਨੇ ਪੈਸੇ ਦੇ ਕੇ ਆਪਣੇ ਨੇੜਲੇ ਕਿਸੇ ਬੰਦੇ ਤੋਂ ਮਰਵਾਈ ਸੀ।
ਹੂੰ ਹੂੰ
ਇਸ ਤਰ੍ਹਾਂ ਦੀ ਐਕਟਿੰਗ, ਇਸ ਤਰ੍ਹਾਂ ਦੇ ਡਰਾਮੇ ਕਰਦੇ ਕਈ ਬੰਦੇ ਪਹਿਲਾਂ ਫੜੇ ਜਾ ਚੁੱਕੇ ਆ।
ਜੀ।
ਇਹ ਮਸਲਾ ਸਟਾਰਟ ਹੋਇਆ ਸੀਗਾ ਥੋੜੇ ਦਿਨ ਪਹਿਲਾਂ।
ਹੂੰ
ਇਹ ਭਾਈ ਸਾਹਿਬ ਜੁਆਇਨਿੰਗ ਕਰ ਗਏ, ਸਾਬਕਾ ਸਰਪੰਚ,
ਜੀ।
ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਸਾਬਕਾ ਸਰਪੰਚ ਆ। ਇਸੇ ਹੀ ਪਿੰਡ ਦਾ ਕੋਈ ਗੁਰਪ੍ਰੀਤ ਨਾਂ ਦਾ ਨੌਜਵਾਨ ਹੈ ਆਸਟ੍ਰੇਲੀਆ 'ਚ।
ਜੀ।
ਕਿਹਾ ਗਿਆ ਕਿ ਉਹਨੇ ਧਮਕੀ ਦਿੱਤੀ ਆ, ਧਮਕੀ ਦਿੱਤੀ ਆ ਕਿ ਤੇਰਾ ਹਿਸਾਬ ਕਿਤਾਬ ਕਰ ਕਰ ਦਿਆਂਗੇ ਜਲਦੀ, ਤੇਰੇ ਬੱਚਿਆਂ ਦਾ ਵੀ ਪਤਾ ਹੈ ਵਗੈਰਾ।
ਹੂੰ
ਅੱਛਾ, ਜਦੋਂ ਪੁਲਿਸ ਨੇ ਜਾਂਚ ਕੀਤੀ, ਬੰਦਾ ਇਹਨਾਂ ਨੇ ਆਇਡੈਂਟੀਫਾਈਡ ਕਰ ਲਿਆ।
ਹੂੰ
ਹੁਣ ਉਹ ਬੰਦਾ ਕਹਿੰਦਾ ਕਿ ਮੈਨੂੰ, ਮੈਂ ਤਾਂ ਤੁਹਾਨੂੰ ਕਾਲ ਰਿਕਾਰਡਿੰਗ ਵੀ ਭੇਜ ਸਕਦਾ ਕਿ ਇਸੇ ਨੇ ਤੇ ਮੈਨੂੰ ਕਿਹਾ,
ਆਹੋ, ਪਹਿਲਾਂ ਤਾਂ ਇਸੇ ਨੇ ਕਾਲ ਕੀਤੀ ਸੀ ਕਹਿੰਦਾ।
ਤੇ ਭਾਜਪਾ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਕੀਤਾ ਇਹਨੇ, ਗੱਲ ਗਾਂਹ ਭਾਜਪਾ ਦੀ ਵੀ ਤੋਰ ਦਿੱਤੀ ਆ ਕਿ ਤੂੰ ਭਾਜਪਾ ਜੁਆਇਨ ਕੀਤੀ ਆ ਤਾਂ ਧਮਕੀਆਂ ਤੇ ਫਲਾਂ ਧਮਕੀਆਂ।
ਹੂੰ ਹੂੰ
ਉਹਨੇ ਆਖਿਆ ਮੈਂ ਹੱਦ ਹੋ ਗਈ ਆ, ਮੈਂ ਤੇ ਫਸ ਗਿਆ ਕਸੂਤਾ।
<laughs> ਜੀ।
ਇੱਕ ਤੇ ਵੀ ਯਾਰੀਆਂ ਪੁਗਾਈਆਂ, ਯਾਰੀਆਂ ਹੈਂ, ਯਾਰੀਆਂ ਬਣਾਈ ਰੱਖੀ ਯਾਰੀਆਂ ਵੀ ਇੱਕ ਤੇ ਮੈਂ ਲਿਹਾਜ਼ ਪਾਲ ਦਿੱਤੀ, ਇਹਨੇ ਆਪ ਹੀ ਆਖਿਆ ਕਿ ਯਾਰ ਤੂੰ ਤੇ ਬਾਹਰ ਬੈਠਾ, ਇੱਕ ਧਮਕੀ ਸ਼ਮਕੀ ਦੇ ਛੱਡ।
ਹੂੰ ਯਾਰੀਆਂ ਜੀ।
ਇਹ ਕਹਿੰਦਾ ਨਾ ਬਈ ਇੱਕ ਧਮਕੀ ਸ਼ਮਕੀ ਲਗਾ ਦੇ, ਤੇਰਾ ਕੀ ਜਾਣਾ, ਤੇਰਾ ਜਾਣਾ ਕੁਝ ਨਹੀਂ, ਸਾਡਾ ਬਾਈ ਬਣ ਜਾਊਗਾ।
ਜੀ ਜੀ। ਹੂੰ ਸਾਡੀ ਟੌਰ ਬਣ ਜਾਣੀ ਹੈ।
ਤਾਂ ਉਹ ਕਹਿੰਦਾ ਵੀ ਮੈਂ ਤੇ ਇਸ ਝਾਂਸੇ 'ਚ ਆ ਗਿਆ, ਮੈਂ ਤੇ ਬੰਦਾ ਰਗੜਿਆ ਗਿਆ ਇੱਦਾਂ।
ਹੂੰ
ਇਹ ਹੁਣ ਕਹਾਣੀ ਉਹ ਜਿਹੜਾ ਸਾਬਕਾ ਸਰਪੰਚ ਕਹਿੰਦਾ ਵੀ ਹੁਣ ਇਹ ਮੁੱਕਰਦਾ, ਇਹ ਮੈਨੂੰ ਧਮਕੀ ਜਿਹੜੀ ਓਰੀਜਨਲ ਆਈ ਆ, ਤੇ ਇੱਥੇ ਵੀ ਮਸਲਾ ਓਰੀਜਨਲ ਡੁਪਲੀਕੇਟ ਦਾ ਹੋ ਗਿਆ ਨਾ।
ਜੀ। ਹੂੰ ਬਿਲਕੁਲ ਬਿਲਕੁਲ।
ਉਹ ਕਹਿੰਦਾ ਵੀ ਮੈਨੂੰ ਧਮਕੀ ਪੱਤਰ ਇਹਨੇ ਓਰੀਜਨਲ ਲਾਇਆ। ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਮੈਂ ਅੱਗੇ ਤੁਹਾਨੂੰ ਕਿਹਾ ਕਿ ਬੜਾ ਕਨਫਿਊਜ਼ਨ ਕ੍ਰੀਏਟ ਕਰਨ ਵਾਲਾ ਹੈ ਕਿ ਖੁਦ ਡੀਜੀਪੀ ਮੰਨਦੇ ਆ ਕਿ ਜੀ ਦੇਖੋ ਸੌ ਚੋਂ ਅੱਸੀ ਕਾਲਾਂ ਫੇਕ ਆਉਂਦੀਆਂ, ਵੀਹ ਜਿਹੜੀਆਂ ਨੇ ਉਹ ਜੈਨੂਅਨ ਹੁੰਦੀਆਂ।
ਹੂੰ
ਹੁਣ ਜੈਨੂਅਨ ਅਸੀਂ ਕਿਹੜਾ ਆਧਾਰ ਕਾਰਡ ਚੈੱਕ ਕਰਨਾ, ਅਗਲੇ ਕੋਈ ਹਿੰਮਤ ਹੈਗੀ ਵੀ ਤੂੰ ਆਪਦਾ ਵੀਰੇ ਆਧਾਰ ਕਾਰਡ ਭੇਜੀ, Whatsapp ਕਰੀ, ਧਮਕੀ ਬਾਅਦ ਚ ਦੇ ਦੀ, ਤੇ ਅਗਲਾ ਕੀ ਕਰੂਗਾ ਕਿ ਲੈ ਮੇਰਾ ਆਧਾਰ ਕਾਰਡ ਨੰਬਰ ਨੋਟ ਕਰ ਲਾ।
ਹੂੰ ਜੀ ਬਿਲਕੁਲ। ਆਹੋ ਜੀ। ਹੂੰ ਹੂੰ
ਬਈ ਇਹੀ ਗੱਲ ਆ ਕਿ ਇਹਦਾ ਪਹਿਲਾਂ ਵੀ ਰੌਲਾ ਪਿਆ ਇਹਨਾਂ ਚੀਜ਼ਾਂ ਦਾ, ਹੁਣ ਵੀ ਰੌਲਾ ਪੈ ਰਿਹਾ।
ਹੂੰ।
ਇਹ ਤੇ ਪੁਲਿਸ ਹੁਣ ਜਾਂਚ ਪੜਤਾਲ ਕਰੇ,
ਜੀ ਜੀ।
ਕਿਉਂਕਿ ਰਵਨੀਤ ਬਿੱਟੂ ਦਾ ਕਰੀਬੀ ਆ।
ਹੂੰ।
ਰਵਨੀਤ ਬਿੱਟੂ ਦਾ ਜੇ ਕਰੀਬੀ ਹੈ ਤਾਂ ਮਤਲਬ ਇਹ ਥੋੜੀ ਹੈ ਕਿ ਇਸ ਤਰ੍ਹਾਂ ਦੇ ਡਰਾਮੇ ਕਰੀ ਜਾਵੇ। ਤੇ ਕੇਂਦਰ ਤੋਂ ਰਵਨੀਤ ਬਿੱਟੂ ਨੂੰ ਕਹੇ ਦੋ ਗਨਮੈਨ ਉੱਥੋਂ ਕੇਂਦਰ ਤੋਂ ਲਿਆ ਦੇ, ਹੋਰ ਕੀ। ਉਹ ਤੇ ਅੱਗੇ ਕਹੀ ਜਾਂਦੇ ਆ ਵੀ ਪੰਜਾਬ 'ਚ ਜਿੰਨੇ ਮਰਜ਼ੀ ਆ ਜਾਓ, ਠੀਕ ਹੈ ਨਾ।
ਆਓ। ਜੀ ਜੀ। ਹੂੰ।
ਅੱਧੇ ਤੇ ਸਿਕਿਉਰਿਟੀ ਦੇ ਮਾਮਲੇ 'ਚ ਹੀ ਸੈੱਟ ਹੋ ਜਾਂਦੇ ਭਾਜਪਾ ਦੇ ਨਾਲ ਕਿ ਚਲੋ ਚਾਰ ਗਨਮੈਨ ਕੇਂਦਰ ਤੋਂ ਮਿਲ ਜਾਣਗੇ। ਯਾਨੀ ਇਹ ਸਾਰਾ ਕੁਝ ਚੱਲਦਾ ਹੈ ਸਭ, ਪਰ ਇਹਦੇ 'ਚ ਜਾਂਚ ਪੜਤਾਲ ਹੋਣੀ ਚਾਹੀਦੀ ਆ।
ਹੂੰ।
ਪਰ ਜੇ ਉਹ ਬੰਦਾ ਸਹੀ ਸੀਗਾ, ਉਹਨੇ ਮਤਲਬ ਕਿ ਸਹੀ ਵਾਕਿਆ ਹੀ ਧਮਕੀ ਦਿੱਤੀ ਹੈ, ਤਾਂ ਫਿਰ ਉਹਨੂੰ ਸਾਹਮਣੇ ਆਉਣ ਦੀ ਕੀ ਲੋੜ ਸੀ?
ਜੀ। ਹੂੰ। ਧਮਕੀ ਦਿੱਤੀ ਸੀ ਜੀ। ਜੀ ਬਿਲਕੁਲ।
ਸਾਹਮਣੇ ਆਉਣ ਦੀ ਕੀ ਲੋੜ ਸੀਗੀ? ਤਾਂ ਉਹ ਤਾਂ ਹੁਣ ਵੀਡੀਓ ਪਾ ਕੇ ਕੁਰਲਾ ਰਿਹਾ ਕਿ ਭਾਈ ਮੇਰੇ ਨਾਲ ਤਾਂ ਆਹ ਹੋ ਗਿਆ, ਮੈਂ ਤੇ ਇਹਦੇ ਝਾਂਸੇ 'ਚ ਆ ਗਿਆ, ਇਹਨੇ ਹੀ ਭਰਮਾ ਲਿਆ ਮੈਨੂੰ ਤੇ ਹੁਣ ਇਹ ਮੈਨੂੰ ਰਗੜਾਉਣ ਨੂੰ ਫਿਰਦਾ।
ਹੂੰ। ਜੀ ਜੀ।
ਤਾਂ ਇਹ ਕਾਫੀ ਗੁੰਝਲਦਾਰ ਮਾਮਲਾ ਹੈ, ਜਾਂਚ ਕਰਨੀ ਚਾਹੀਦੀ ਹੈ ਪੁਲਿਸ ਨੂੰ, ਪੜਤਾਲ ਹੋਵੇ ਕਿ ਵਾਕਿਆ ਇਹ ਧਮਕੀ ਜਿਹੜੀ ਆ ਸੱਚਮੁੱਚ ਉਹਨੇ ਜਾਣਬੁੱਝ ਕੇ ਦਿੱਤੀ ਆ ਜਾਂ ਇਹ ਧਮਕੀ ਦਵਾਈ ਗਈ ਆ।
ਹੂੰ। ਹੂੰ।
ਜੇ ਦਵਾਈ ਗਈ ਆ ਤੇ ਫਿਰ ਦੂਜੀ ਦਵਾਈ ਮਿਲ ਹੀ ਜਾਣੀ ਆ, ਕੇਸ ਵਾਲੀ, ਕੇਸ ਦਰਜ ਹੋ ਜਾਣਾ ਸਾਹਿਬ।
ਦੂਜੀ ਦਵਾਈ ਮਿਲ ਜਾਣੀ ਬਿਲਕੁਲ। ਹੂੰ। ਪਰ ਬਿੱਟੂ ਸਾਹਿਬ ਦਾ ਵਿੱਚ ਨਾਂ ਦੇਖੋ ਆ ਗਿਆ ਨਾਲ ਦੀ ਨਾਲ ਹੀ ਕਹਿੰਦੇ।
ਤੇ ਬਿੱਟੂ ਬਿੱਟੂ ਗਿਆ ਕਿੱਥੇ ਹੈ ਜੀ? ਬਿੱਟੂ ਇੱਥੇ ਸਾਡੇ ਵਿੱਚ ਹੈ, ਬਿੱਟੂ ਨੇ ਜਾਣਾ ਕਿੱਥੇ ਹੈ? ਅਬ ਯਹਾਂ ਸੇ ਕਹਾਂ ਜਾਏਂ ਹਮ ਤੇਰੀ ਬਾਹੋਂ ਮੇਂ ਮਰ ਜਾਏਂ ਸਨਮ, ਬਸ ਆਹੀ ਕਹਾਣੀ ਹੈ।
ਜੀ। ਹੂੰ। ਜੀ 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 ਬਿਲਕੁਲ ਬਿਲਕੁਲ। ਸਿਮਰਨਜੀਤ ਜੀ ਕਹਿ ਰਹੇ ਨੇ ਕਿ ਅਰਸ਼ ਡੱਲੇ ਦੀ ਆਵਾਜ਼ ਦੇ ਨਮੂਨੇ ਕੀ ਅਸਲੀ ਨੇ, ਕਹਿੰਦੇ ਇਹ ਵੀ ਨਹੀਂ ਪਤਾ। ਬਿਲਕੁਲ ਜੀ, ਪਤਾ ਨਹੀਂ ਲੱਗਦਾ ਜਿਹੜੀਆਂ ਆ ਰਹੀਆਂ ਨੇ ਧਮਕੀਆਂ ਜਾਂ ਵੌਇਸ ਨੋਟ ਖਾਸ ਕਰਕੇ ਆਉਂਦੇ ਆ, ਕਿੱਧਰੋਂ ਆ ਰਹੇ ਆ ਕੁਛ।
ਦੇਖੋ, ਕੁਝ ਬੰਦਿਆਂ ਦੇ ਤਾਂ ਆਵਾਜ਼ ਦੇ ਨਮੂਨੇ ਇਹਨਾਂ ਕੋਲ ਹੈਗੇ ਆ, ਉਹ ਤਾਂ ਮਿੰਟ ਦਾ ਕੰਮ ਆ।
ਜੀ।
ਜਦੋਂ ਫੋਨ ਸਰਵੀਲੈਂਸ ਤੇ ਲੱਗੇ ਆ ਤਾਂ ਫਿਰ ਜੇ ਕਿਤੇ ਉਹ ਨਮੂਨਾ ਮੈਚ ਕਰ ਗਿਆ, ਇੱਕ ਮਿੰਟ 'ਚ ਬੰਦਾ ਚੱਕ ਦਿੰਦੇ ਆ।
ਹੂੰ।
ਜਿਹੜੇ ਬੰਦੇ ਮਤਲਬ ਕਿ ਲੰਮੇ ਸਮੇਂ ਤੋਂ ਭਗੌੜੇ, ਉਹਨਾਂ ਦੀ ਆਵਾਜ਼ ਇਹਨਾਂ ਕੋਲ ਹੈ ਨਹੀਂ ਗੀ, ਉੱਥੇ ਥੋੜੀ ਦਿੱਕਤ ਆ ਜਾਂਦੀ ਆ।
ਜੀ। ਹੂੰ।
ਪਰ ਬਹੁਤੇ ਬੰਦਿਆਂ ਦੇ ਆਵਾਜ਼ ਦੇ ਨਮੂਨੇ ਇਹਨਾਂ ਦੇ ਕੋਲ ਹੈਗੇ ਨੇ।
ਜੀ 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 ਬਿਲਕੁਲ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਮਜੀਠੀਆ ਨੇ ਕੁਲਵੰਤ ਰਾਜੋਆਣਾ ਦੇ ਕਹਿੰਦੇ ਭੋਗ ਦੇ ਉੱਪਰ ਅੰਮ੍ਰਿਤਪਾਲ ਤੇ ਬਹੁਤ ਦੋਸ਼ ਲਾਏ ਨੇ।